ਇਹਨੂੰ ਚੱਕਰ ਆ ਗਏ ਆ।
ਗਾਣਾ ਲਾਈ ਉਹ ਤੇ ਸਰਬਨ ਨਹੀਂ ਲਈ ਫਿਰਦਾ ਹੁੰਦਾ ਜਿੰਨਾਂ ਨੂੰ।
ਲੈ ਲੈ ਮੋੜ ਲਿਆ।
ਲੈ ਜਾਣੀ ਆਪਾਂ ਗੱਡੀ ਕੇ। ਆਹ ਕਿੱਡੀ ਵਧੀਆ ਰੇੜੀ ਜੀ।
ਇਹਨੂੰ ਹਸਪਤਾਲ ਲੈ ਜਾ ਉੱਧਰ ਨੂੰ।
ਮੇਰਾ ਤਾਂ ਇਰਾਦਾ ਮੈਂ ਐਂ ਹੀ ਬੈਕ ਐਂ ਹੀ ਘੁਮਾ ਦੇਵਾਂ ਲੱਗਦੀ। ਪਰੇ ਹੋ ਜਾ ਹੁਣ। ਕਿਹੜੀ ਪੈਰ ਟੁੱਟੀ ਲਾਲ?
ਚੱਲੀਆਂ ਬਾਈ ਜੀ ਦੋਵੇਂ ਮਸ਼ੀਨਾਂ ਫੇਰ ਅੱਜ। ਬੱਦਲ ਵੀ ਆਂਦੇ ਕੀ ਦੇਣਾ ਤੁਹਾਡਾ ਜੇ ਮਸ਼ੀਨਾਂ ਚਲਾ ਕੇ ਦਿਖਾਉ। ਚੌਵੀ ਪਿੱਛੇ ਤੇਈ। ਆਵੇ ਆਉਂਦਾ ਆਉਂਦਾ। ਸਤਿ ਸ੍ਰੀ ਅਕਾਲ ਬਾਈ ਜੀ, ਸਾਡੀ ਨਵੀਂ ਵੀਡੀਓ 'ਚ ਜੀ। ਇਹ ਬਾਈ ਜੀ ਸਾਡਾ ਡਰਾਈਵਰ ਆ, ਇਦਾਂ ਮਸ਼ੀਨ ਬੈਕ ਕਰਦਾ।
ਆ ਇਧਰੋਂ ਲਿਆ ਕੇ ਵੜ ਦੂਗਾ ਯਾਰ।
ਕਰ ਲੂ ਕਰ ਲੂ ਕੋਈ। ਆਇਆ ਉਰੇ, ਆ ਜਾ ਉਰੇ, ਆ ਜਾ ਕੋਈ ਨਾ।
ਹੈਂ?
ਦੂਜੀ ਕਿੱਥੇ ਆ?
ਹਾਂ, ਕੀ ਹੁੰਦਾ ਤੈਨੂੰ? ਹੈਂ? ਆ ਗਏ ਵੱਢ ਕੇ? ਹੈਂ? ਬਾਬਾ ਲੈ ਆਉਣਾ ਮੱਝਾਂ ਲਈ ਨੇ।
ਲੋ ਜੀ, ਮੱਝਾਂ ਕਰ ਰਹੀਆਂ ਪੂਰਾ ਚਿੱਲ।
ਜਾਂ ਤੂੰ ਵੀ ਵੜ ਜਾ ਛੱਪੜ 'ਚ ਜਾ ਕੇ ਨਾਲ।
ਆ ਦੇਖੋ ਕਣਕ ਦਾ ਕਿੱਦਾਂ ਮੇਰੇ ਤੋਂ ਕभी ਦੇਖਣ ਨਹੀਂ ਆਉਂਦਾ।
ਕੁੜੀਆਂ ਦੇ
ਲੈ ਤੇ ਰੱਖਿਆ ਕੀ ਜੇ ਤੁਸੀਂ?
ਗੋਲੀਆਂ।
ਜੋ ਨਾਲ ਮਿਲਿਆ ਉਹ ਰੱਖਣਾ ਹੋਰ ਥੋੜਾ।
ਤੇ ਤੁਸੀਂ ਲਿਆ ਕੇ ਨਹੀਂ, ਮੁੱਲ ਨਹੀਂ ਲਿਆ ਸਕਦੇ?
ਰੇਡੀਓ ਗੋਲੀਆਂ ਕਿੱਧਰ ਗਈਆਂ?
ਪਾਈਆਂ ਹੀ ਨਹੀਂ, ਕੰਪਨੀ ਵਾਲਿਆਂ ਨੇ ਨਹੀਂ ਪਾਈਆਂ।
ਇਹ ਵਿਸ਼ਾਲ ਦੇ ਵੇਖ ਲਓ ਆ, ਦੋ ਸੀਜ਼ਨ ਨਹੀਂ ਲਾਏ ਇਹਨੇ ਤੇ ਬੈਰਿੰਗ ਟੁੱਟਣ ਡੈ ਪਏ ਆ।
ਓਏ ਪਾਲੀ, ਕੀ
ਇਸ ਤਰ੍ਹਾਂ ਹੀ ਟੁੱਟਦੇ ਹੁੰਦੇ।
ਇਸ ਤਰ੍ਹਾਂ ਕਿਉਂ ਟੁੱਟਦੇ ਹੁੰਦੇ ਆ?
ਕੀ ਹੋਇਆ?
ਵਿਸ਼ਾਲ ਵਾਲਿਆਂ ਮੈਂ ਕਿਹਾ ਦੋ ਸੀਜ਼ਨ ਨਹੀਂ ਆ,
ਜਿੰਨਾ ਇਹਦੇ ਨਾਲ ਧੱਕਾ ਕੀਤਾ ਨਾ,
ਤਾਂਿਓ ਤੇ ਫਿਰ ਤੋੜੇ ਹੀ ਆ।
ਹਾਂ,
ਜਿੰਨਾ ਇਹਦੇ ਨਾਲ ਧੱਕਾ ਕੀਤਾ ਤੇ ਉਹ ਸਾਨੂੰ ਪਤਾ।
ਹਾਂ
ਹੁੰਦੀ ਗਈ ਹੋਰ ਤੇ ਅਸੀਂ ਨਾਲ ਖੱਦਰ ਦੀਆਂ ਪੰਜ ਸੱਤ ਬੋਰੀਆਂ ਰੱਖਣੀਆਂ
ਬੋਰੀਆਂ ਰੱਖਣੀਆਂ। ਪਾਲੀ ਥੱਲੇ ਉਤਰ ਓਏ। ਜਿੰਨਾ ਅਸੀਂ ਇਹਦੇ ਨਾਲ ਧੱਕਾ ਕੀਤਾ, ਜਿੰਨੀ ਚਕਾਈ ਆ,
ਹੂੰ ਹੂੰ
ਜਾਂ ਜਿੰਨੀਆਂ ਇਹਨੂੰ ਘਾਟੀਆਂ ਦਿਖਾਈਆਂ ਤਾਂ ਉਹਨੂੰ।
ਜਿੰਨੀਆਂ ਇਹਨੂੰ ਗਾੜੀਆਂ ਵਹਾਈਆਂ, ਐਵੇਂ ਮਾੜਾ ਕਹੀ ਜਾਈਏ ਉਹ ਗੱਲ ਨਹੀਂ ਹੈਗੀ ਕਿ ਕੰਮ ਪੂਰਾ ਮਸ਼ੀਨ ਨੇ ਕੀਤਾ।
ਆ ਇੱਥੇ ਹੁਣ ਥੋੜੀਆਂ ਘਾਟੀਆਂ ਚੜਦੀ ਰਹੀ ਵਿਚਾਰੀ, ਪੂਰਾ ਕਰਦੀ ਆ ਕਿ ਦੱਸ।
ਆਹੋ, ਦੂਜੇ ਬੰਨੇ ਹੋ ਗਿਆ ਈ।
ਨਹੀਂ ਪਾਉਂਦਾ ਦੱਸ, ਗੱਡੀ ਦਾ ਸਵਾਦ ਆਉਂਦਾ ਕਿ ਨਹੀਂ?
ਤੂੰ ਇਹ ਦੱਸ, ਬਹਿਰੰਗ ਟੁੱਟਾ, ਮੈਂ ਤੈਨੂੰ ਹਰਿਆਣੇ ਉੱਥੋਂ ਕਿਹਾ ਪਿੱਛੋਂ।
ਹੂੰ
ਮੈਂ ਪਹਿਲੀ ਗੱਲ ਐਮਪੀ ਮੈਂ ਕਿਹਾ ਡਿਸਕ ਨਹੀਂ ਸਹੀ ਆਉਣ ਡਈ, ਐਂ ਐਂ
ਹੂੰ
ਓਏ ਹਾਂ, ਇਹਦੇ ਨਾਲ ਕਿੱਥੋਂ ਨਿਕਲਣਾ ਓਏ?
ਕਰਦੀ ਆ, ਕਿੱਥੋਂ ਚੱਲ ਕੇ ਕਿੱਥੇ ਆ ਗਈ ਤੇ ਹਜੇ ਇਹ ਕੀ ਕਰੇ।
ਉਹ ਚ ਨਹੀਂ ਆ ਗਈ ਨਿੱਕੀ ਲੋਕ ਪਲਾਸੀ ਯਾਰ, ਛੋਟੀ ਆ ਨਹੀਂ
ਪਾਲੀ ਥੱਲੇ ਉਤਰ।
ਉਹ ਨਿੱਕੀ ਪਲਾਸੀ ਆਣੀ ਉੱਥੇ।
ਲੋਕ ਪਲਾਸੀ ਦੂਜੀ ਚ ਇਧਰੇ ਪਲਾਸੂ ਲਈ ਫੇਣ ਡਿਆ ਵੱਡੇ।
ਹੋਊਗੀ, ਹੈਗੀਆਂ ਸੀ ਵਿੱਚੇ ਹੀ ਆ।
ਨਹੀਂ ਯਾਰ ਲੱਭਾ।
ਉਹ ਤੇ ਆਂਦਾ ਤੂੰ ਸਮਾਨ ਹੀ ਨਹੀਂ ਕੋਈ ਲੈ ਕੇ ਦਿੱਤਾ।
ਇਹ ਬੈਰਿੰਗ ਹੋਣਾ ਹੀ ਨਹੀਂਗਾ ਆਪਣੇ।
ਹੋਊਗਾ ਯਾਰ ਬੈਰਿੰਗ, ਮੈਂ
ਕੋਈ
ਨੰਬਰ ਦੇਖ ਲੈ
ਨੰਬਰ ਦੇਖ
ਨਹੀਂ ਆ,
ਕਿੰਨਾ।
ਕੇ ਦੱਸ।
ਕੋਈ ਨਹੀਂ, ਲੈ ਆਵਾਂਗੇ।
ਜਾ ਲੋਕ ਪਲਾਸੀ ਲਿਆ ਮਸ਼ੀਨ ਚੋਂ ਦੂਜੀ ਚ ਨਿੱਕੀ
ਜਾ ਮੜਾ ਥੱਲੇ ਆ ਤੇ ਉਹਨਾਂ ਦੇ ਘਰੇ ਜਾ ਬਾਈ ਕੇ।
ਯਾਰ ਤੁਸੀਂ ਮੋੜਦੇ ਨਹੀਂ ਬਾਅਦ ਚ ਚੀਜ਼ਾਂ ਆਪਦੀ ਤੋਂ ਲੱਭੋ।
ਬਾਈ ਕੇ ਘਰੋਂ ਲੈ ਆਈਏ।
ਨਹੀਂ ਨਹੀਂ, ਉਧਰ ਜਾ ਤੇ ਉਹ ਲਿਆ ਚੁੱਕ ਕੇ।
ਤੇਰੀ
ਮਿੱਠੂ, ਨੰਬਰ ਤੇ ਦਸ ਬੈਰਿੰਗ ਦਾ ਬੈਰਿੰਗ ਹੋਊਗਾ ਯਾਰ, ਰੱਖ ਉਦੋਂ ਲਿਆਂਦੇ ਨਹੀਂ ਤੂੰ ਇੱਥੇ।
ਕੋਈ ਨਹੀਂ, ਤੂੰ ਲੋਕ ਤੇ ਆ ਕੱਢੀਏ, ਐਕਸਲ ਤੇ
ਸਾਰੇ ਰੱਖੇ ਆਪਾਂ।
ਮੈਂ ਤੈਨੂੰ ਬੈਰਿੰਗ ਕੱਢ ਕੇ ਦੇਣਾ।
ਕੱਢੀਏ।
ਖੋਲਣੇ ਬਣੇ ਨਾਟ
ਹਾਂ, ਇਹ ਤੇ ਖੋਲਣੇ ਹੀ ਪੈਣੇ,
ਹਾਂ।
ਹੁਣ ਮੇਰੇ ਜਾ ਭਾਂਡੇ ਸਾਰੇ ਬਾਈ ਘਰੇ ਫੜਾ ਕੇ ਆ। ਉਹ ਤੇ ਚਾਹ ਚੂ ਵਾਲੇ ਸਾਫ ਜੇ ਮੜੇ ਕੇ ਕਰਦੀ ਉਵੇਂ ਹੀ ਤੇ ਉਹ
ਮਾੜੇ ਸਾਫ਼ ਕਰਦੇ।
ਵੇਲਾ ਟੁੱਟੇ ਬੈਰਿੰਗ ਤੇ ਕਿੱਥੇ ਆ ਗਈ।
ਹੂੰ ਨਿਆਣੀ ਆਵੇ
ਕਿਹੜਾ ਟੁੱਟ ਗਿਆ? ਨਿਆਣੀ ਨਿਆਣੀ ਕੀ, ਮੇਰੇ ਮੇਰੇ ਹਿਸਾਬ ਨਾਲ ਮੇਰੇ ਬੈਰਿੰਗ ਨਹੀਂ ਸੀ, ਮੇਰੇ
ਨਿਆਣੀ ਨਹੀਂ ਆ, ਜੱਬਰ ਆ ਜੱਬਰ।
ਓਏ ਆਹ ਹੀ ਆ, ਉਹਦੇ ਤੇ ਵੀ ਇੱਕ ਹੀ।
ਤੇ ਉਹ ਕਲੱਚ ਦੀ ਆਵਾਜ਼ ਹੀ ਸੀ ਉਹਦੀ।
ਜਾਓ ਫਿਰ ਮਾਂ
ਹੂੰ।
ਭੈਣ ਜੋ ਜਸਵਿੰਦਰ ਨੂੰ ਮੈਂ ਕਿਹਾ ਹੌਲੀ ਰੱਖ ਮਾੜੀ ਜੀ ਗੱਲ।
ਜੇ ਚੱਲਦੀ ਤੇ ਚਲਾਓ। ਕੋਈ ਜ਼ਰੂਰੀ ਹੈ?
ਗਿਆਨੀ
ਹੂੰ
ਨਹੀਂ, ਅਜੇ ਰਹਿਣ ਦੇ ਭਰਾਵਾ,
ਕੀ
ਦੱਸਦਾ ਤੈਨੂੰ ਬਾਅਦ ਚ।
ਇਹ ਸਾਈਆਂ ਵਧਾਈਆਂ ਚਾਰ ਚੁਫੇਰੇ ਲਾਈ ਫਿਰਦੇ ਆ ਯਾਰ।
ਗਾਣਾ ਗਾਣਾ ਲਾਈ ਉਹ ਤੇ ਸਰਬਨ ਨਹੀਂ ਲਈ ਫਿਰਦਾ ਹੁੰਦਾ ਜਿੰਨਾਂ ਨੂੰ।
ਇਹਨੂੰ ਚੱਕਰ ਆ ਗਏ ਆ।
ਇਹਦੇ ਚ ਹੀ ਨਾ, ਦੂਜੇ ਚ ਹੀ ਨਾ ਚੇਤਾ।
ਚਾਨਣੇ ਕਰ ਮਾੜਾ ਜਿਹਾ ਮੂੰਹ ਹੀ ਆਵੇ।
ਲੈ ਲੈ ਮੋੜ ਲਿਆ।
ਐ ਹੀ ਲੈ ਜਾਣੀ ਆਪਾਂ ਗੱਡੀ ਕੇ। ਆਹ ਕਿੱਡੀ ਵਧੀਆ ਰੇੜੀ ਜੀ।
ਇਹਨੂੰ ਹਸਪਤਾਲ ਲੈ ਜਾ ਉਧਰ ਨੂੰ।
ਮੇਰਾ ਤਾਂ ਇਰਾਦਾ ਮੈਂ ਐਂ ਹੀ ਬੈਕ ਐਂ ਹੀ ਘੁਮਾ ਦੇਵਾਂ ਲੱਗਦੀ। ਇਹ ਤੇ ਪਰੇ ਹੋਇਆ ਹੁਣ। ਕਿਹੜੀ ਪੈਰ ਟੁੱਟੀ? ਲਾਲ।